ਮੈਂ ਨਾ ਸਿਆਣਿਆਂ ਦੀਆਂ ਗੱਲਾਂ 'ਤੇ ਬਹੁਤ ਯਕੀਨ ਰੱਖਦੀ ਹਾਂ, ਮਤਲਬ ਕਿ ਬਜ਼ੁਰਗਾਂ ਦੀਆਂ ਗੱਲਾਂ 'ਤੇ ਬਹੁਤ ਯਕੀਨ ਰੱਖਦੀ ਹਾਂ। ਉਹਨਾਂ ਦੀਆਂ ਗੱਲਾਂ ਵਿੱਚ ਤਰਕ ਹੁੰਦਾ ਆ। ਉਹ ਜੇਕਰ ਕੋਈ ਦੇਸੀ ਨੁਕਤਾ ਦੱਸਦੇ ਆ ਤਾਂ ਮੈਂ ਆਪਣੇ ਜਾਨਵਰਾਂ 'ਤੇ ਜ਼ਰੂਰ ਕਰਦੀ ਹਾਂ। ਅਤੇ ਅੱਜ ਵੀ ਆਪਾਂ ਇੱਕ ਦੇਸੀ ਨੁਕਤਾ ਆ ਜਿਹੜਾ ਆਪਣੇ ਜਾਨਵਰ 'ਤੇ ਕਰਾਂਗੇ ਅਤੇ ਇਹਦਾ ਫਾਇਦਾ ਵੀ ਤੁਹਾਨੂੰ ਦੱਸਾਂਗੇ। ਤੁਸੀਂ ਮੁਰਗੀ ਦੇਖ ਰਹੇ ਆ, ਇਹ ਮੁਰਗੀ ਦੀ ਲੱਤ ਟੁੱਟ ਗਈ ਆ, ਠੀਕ ਆ। ਅਤੇ ਪਿਛਲੇ ਕੁਛ ਦਿਨਾਂ ਤੋਂ ਆਪਾਂ ਇੱਕ ਨੁਕਤਾ ਕਰਦੇ ਆਏ ਹਾਂ ਅਤੇ ਇਹਦੀ ਲੱਤ ਵਿੱਚ ਕਾਫੀ ਜ਼ਿਆਦਾ ਫਰਕ ਆ ਜਿਹੜਾ ਉਹ ਦਿਸਣ ਲੱਗ ਗਿਆ। ਅਤੇ ਉਸ ਤੋਂ ਪਹਿਲਾਂ ਮੈਂ ਇੱਕ ਹੋਰ ਗੱਲ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਕਿ ਜਿਵੇਂ ਕਿ ਮੈਂ ਕਿਹਾ ਕਿ ਮੈਂ ਬਜ਼ੁਰਗਾਂ ਦੀ ਗੱਲ 'ਤੇ ਯਕੀਨ ਰੱਖਦੀ ਹਾਂ, ਉਹਨਾਂ ਦੀਆਂ ਜਿਹੜੀਆਂ ਦੇਸੀ ਨੁਕਤੇ ਆ ਮੈਂ ਜ਼ਰੂਰ ਕਰਦੀ ਹਾਂ। ਅਤੇ ਜਦੋਂ ਤੋਂ ਨਾ ਮੈਂ ਸੁਰਤ ਸੰਭਾਲੀ ਆ, ਅਸੀਂ ਪਸ਼ੂ ਰੱਖੇ ਹੋਏ ਨੇ, ਮੱਝਾਂ ਰੱਖੀਆਂ ਹੋਈਆਂ ਨੇ। ਜੇਕਰ ਕਿਸੇ ਮੱਝ ਦਾ ਥਣ ਫਟ ਜਾਵੇ ਤਾਂ ਮੇਰੇ ਜਿਹੜੇ ਮੰਮੀ ਜੀ ਨੇ ਉਹ ਜਿਹੜਾ ਮੰਜੇ ਦਾ ਬਾਣ ਹੁੰਦਾ ਆ, ਸ਼ਾਇਦ ਹੁਣ ਉੱਦਾਂ ਦੇ ਮੰਜੇ ਜਿਹੜੇ ਬਹੁਤ ਘੱਟ ਆ ਘਰਾਂ ਵਿੱਚ ਬਾਣ ਵਾਲੇ, ਉਹ ਜਿਹੜਾ ਬਾਣ ਆ ਉਹਨੂੰ ਤਵੇ 'ਤੇ ਜਾਲ ਕੇ ਉਹਦੀ ਰਾਖ ਬਣਾ ਕੇ ਤੇਲ ਦੇ ਵਿੱਚ ਮਿਲਾ ਕੇ ਥਣਾਂ ਨੂੰ ਲਾਉਂਦੇ ਨੇ ਅਤੇ ਮੱਝਾਂ ਦੇ ਥਣ ਆ ਜਿਹੜੇ ਫਟੇ ਹੋਏ ਉਹ ਬਿਲਕੁਲ ਠੀਕ ਹੋ ਜਾਂਦੇ ਨੇ। ਅਤੇ ਇਹ ਜਿਹੜੀ ਇਹ ਜਿਹੜਾ ਦੇਸੀ ਨੁਕਤਾ ਆ, ਮੈਂ ਜਦੋਂ ਤੋਂ ਸੁਰਤ ਸੰਭਾਲੀ ਆ ਉਦੋਂ ਤੋਂ ਆਪਣੇ ਘਰੇ ਦੇਖਦੀ ਆਈ ਹਾਂ, ਕਿਉਂਕਿ ਉਦੋਂ ਤੋਂ ਹੀ ਪਸ਼ੂ ਆ ਜਿਹੜੇ ਰੱਖੇ ਹੋਏ ਨੇ, ਹੁਣ ਵੀ ਰੱਖੇ ਹੋਏ ਨੇ। ਅਤੇ ਇਹ ਜਿਹੜਾ ਦੇਸੀ ਨੁਕਤਾ ਆ ਇਹ ਤੁਹਾਡੇ ਸ਼ਾਇਦ ਕਿਸੇ ਕੰਮ ਆ ਜਾਵੇ ਅਤੇ ਇਹ ਪੂਰੀ ਤਰ੍ਹਾਂ ਕਾਮਯਾਬ ਨੁਕਤਾ ਆ ਜਿਹੜਾ ਮੈਂ ਮੱਝਾਂ ਬਾਰੇ ਦੱਸਿਆ। ਅਤੇ ਇਹ ਜਿਹੜੀ ਮੁਰਗੀ ਆ ਇਹਦੀ ਹੈਗੀ ਲੱਤ ਟੁੱਟੀ ਹੋਈ ਅਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਵੀ ਇਹਨੂੰ ਆਪਾਂ ਪਾਣੀ ਦੇ ਵਿੱਚ ਡੋਬ ਡੋਬ ਕੇ ਕੱਢ ਰਹੇ ਹਾਂ। ਹਾਲਾਂਕਿ ਮੈਂ ਪੂਰੀ ਮੁਰਗੀ ਆ ਜਿਹੜੀ ਨਹੀਂ ਡੋਬ ਰਹੀ ਹੈਗੀ, ਇਹ ਸਿਰਫ ਇਹਦੀ ਲੱਤ ਆ, ਇਹਦੀ ਜਿਹੜੀ ਟੁੱਟੀ ਹੋਈ ਲੱਤ ਆ ਆਪਾਂ ਉਹਨੂੰ ਪਾਣੀ ਵਿੱਚ ਡੁਬੋਇਆ ਆ। ਇਹ ਪਾਣੀ ਕਿਹੜਾ ਆ, ਤੁਸੀਂ ਸੋਚਦੇ ਹੋਣੇ ਆ ਬਈ ਸਿਰਫ ਪਾਣੀ ਦੇ ਵਿੱਚ ਡੁਬੋਣਾ। ਇਹ ਪਾਣੀ ਆਪਾਂ ਨੋਰਮਲ ਪਾਣੀ ਦੇ ਵਿੱਚ ਨਹੀਂ ਡੁਬੋਣਾ ਹੈਗਾ, ਇਹ ਪਾਣੀ ਹੋਵੇ ਬੇਹਾ, ਠੀਕ ਆ। ਤਾਜ਼ੇ ਪਾਣੀ ਦੇ ਵਿੱਚ ਆਪਾਂ ਮੁਰਗੀ ਦੇ ਜਿਹੜੀ ਲੱਤ ਆ ਉਹ ਨਹੀਂ ਡੁਬੋਣੀ ਹੈਗੀ, ਆਪਾਂ ਡੁਬੋਣੀ ਹੈਗੀ ਆ ਬੇਹੇ ਪਾਣੀ 'ਚ। ਰਾਤ ਦਾ ਖੜ੍ਹਾ ਪਾਣੀ ਜਿਹੜਾ ਹੋਵੇ ਨਾ ਉਹਦੇ ਵਿੱਚ ਤੁਸੀਂ ਜੇਕਰ ਮੁਰਗੀ ਕੀ ਕਿਸੇ ਵੀ ਜਾਨਵਰ ਕਿਸੇ ਵੀ ਜਾਨਵਰ ਦੀ ਜੇਕਰ ਲੱਤ ਟੁੱਟ ਜਾਵੇ, ਕੋਈ ਅੰਗ ਪੈਰ ਟੁੱਟ ਜਾਵੇ ਤਾਂ ਤੁਸੀਂ ਇਹ ਦੇਸੀ ਨੁਕਤਾ ਕਰਿਓ। ਬੇਹੇ ਪਾਣੀ ਦੇ ਵਿੱਚ, ਰਾਤ ਦੇ ਖੜ੍ਹੇ ਪਾਣੀ ਦੇ ਵਿੱਚ ਤੁਸੀਂ ਉਹ ਅੰਗ ਪੈਰ ਡੋਬਣਾ ਆ। ਜਾਂ ਫਿਰ ਕਿਸੇ ਮੱਝ ਦੀ ਲੱਤ ਟੁੱਟ ਗਈ, ਠੀਕ ਆ, ਉਹਦੇ 'ਤੇ ਤੁਸੀਂ ਬੇਹਾ ਪਾਣੀ, ਰਾਤ ਦਾ ਬੇਹਾ ਪਾਣੀ ਜਿਹੜਾ ਪਾਉਂਗੇ ਤਾਂ ਲੱਤ ਆ ਜਿਹੜੀ ਬਿਲਕੁਲ ਠੀਕ ਹੋ ਜਾਊਗੀ।
ਇਹ ਜਿਹੜਾ ਤਰੀਕਾ ਆ, ਇਹ ਮੈਂ ਪਹਿਲਾਂ ਵੀ ਅਜਮਾਇਆ ਹੋਇਆ ਤੇ ਐਂਡ ਤੱਕ ਬਣੇ ਰਹੋ ਵੀਡੀਓ ਦੇ ਵਿੱਚ, ਤੁਹਾਨੂੰ ਦਿਖਾਵਾਂਗੇ ਕਿ ਕਿੰਨਾ ਫਰਕ ਪੈਂਦਾ ਆ। ਠੀਕ ਆ। ਜਿਸ ਦਿਨ ਮੈਂ ਪਹਿਲੇ ਦਿਨ ਇਹ ਮੁਰਗੀ ਦੇਖੀ ਸੀ, ਬਿਲਕੁਲ ਹੀ ਇਹਦੀ ਲੱਤ ਆ ਜਿਹੜੀ ਸਿੱਧੀ ਨਹੀਂ ਸੀ ਹੁੰਦੀ। ਠੀਕ ਆ। ਖੁੱਡੇ ਦੇ ਵਿੱਚ ਹੀ ਇਹਦੀ ਲੱਤ ਆ ਜਿਹੜੀ ਟੁੱਟ ਗਈ। ਪਤਾ ਨਹੀਂ ਕਿਸੇ ਜਾਨਵਰ ਨੇ, ਮੁਰਗੀਆਂ ਨੇ ਆਪਸ 'ਚ ਲੜਦੀਆਂ ਨੇ ਇਹਨੂੰ ਮਾਰਿਆ ਜਾਂ ਕੀ ਹੋਇਆ ਪਤਾ ਨਹੀਂ। ਰਾਤ ਨੂੰ ਇਹ ਤੰਦਰੁਸਤ ਸੀ ਤੇ ਸਵੇਰੇ ਜਦੋਂ ਖੁੱਡੇ ਦੇ ਵਿੱਚੋਂ ਮੈਂ ਚੁੱਕੀ ਆ ਤੇ ਇਹਦੀ ਜਿਹੜੀ ਲੱਤ ਆ ਉਹ ਟੁੱਟੀ ਹੋਈ ਸੀ। ਤੇ ਇਹ ਜਿਹੜਾ ਦੇਸੀ ਨੁਕਤਾ ਹੈ ਨਾ ਬੇਹੇ ਪਾਣੀ ਦਾ, ਇਹ ਮੈਂ ਇਕੱਲਾ ਹੁਣੇ ਨਹੀਂ, ਇਸ ਤੋਂ ਪਹਿਲਾਂ ਮੁਰਗੇ 'ਤੇ ਵੀ ਟਰਾਈ ਕੀਤਾ ਸੀ। ਮੁਰਗੇ ਦੀ ਲੱਤ ਵੀ ਆ ਜਿਹੜੀ ਉਹ ਠੀਕ ਹੋ ਗਈ ਸੀ। ਤੇ ਇਹਦੀ ਅੱਜ ਲੱਤ ਆਪਾਂ ਇਹਨੂੰ ਠੀਕ ਕਰਕੇ ਦਿਖਾਵਾਂਗੇ ਤੇ ਸ਼ਾਮ ਤੱਕ ਜਿਹੜੀ ਹੈ ਇਹਦੀ ਲੱਤ ਵਿੱਚ ਕਿੰਨਾ ਫਰਕ ਦਿਸਣਾ ਆ। ਹਾਲਾਂਕਿ ਮੈਨੂੰ ਪੰਜ ਛੇ ਦਿਨ ਹੋ ਗਏ ਆ ਲਗਾਤਾਰ ਇਹ ਕੰਮ ਕਰਦੀ ਨੂੰ। ਇਹ ਨਹੀਂ ਹੈਗਾ ਕਿ ਮੈਂ ਅੱਜ ਹੀ ਇਹਦੀ ਜਿਹੜੀ ਲੱਤ ਆ ਉਹ ਪਾਣੀ ਵਿੱਚ ਡੋਬੀ ਤੇ ਮੈਂ ਤੁਹਾਨੂੰ ਹੁਣ ਵੀਡੀਓ ਦਿਖਾ ਰਹੀ ਹਾਂ ਵੀ ਲੈ ਵੀ ਮਿੰਟਾਂ 'ਚ ਠੀਕ ਹੋ ਗਈ। ਨਹੀਂ ਜੀ, ਟਾਈਮ ਲੱਗਦਾ ਆ। ਲਗਾਤਾਰ ਪੰਜ ਸੱਤ ਦਿਨ ਇਹਨੂੰ ਬੇਹੇ ਪਾਣੀ ਦੇ ਵਿੱਚ ਆਪਾਂ ਡੁਬਕੀ ਜਿਹੜੀ ਦਿੱਤੀ ਆ, ਮਤਲਬ ਕਿ ਇਹਦੀ ਲੱਤ ਆ ਜਿਹੜੀ ਬੇਹੇ ਪਾਣੀ ਦੇ ਵਿੱਚ ਡੋਬੀ ਆ ਤੇ ਅੱਜ ਫਿਫਟੀ ਫਿਫਟੀ ਜਿਹੜਾ ਫਰਕ ਆ ਦਿਸਿਆ ਆ। ਤੇ ਇਸ ਲਈ ਆਪਾਂ ਸੋਚਿਆ ਵੀ ਕਿਉਂ ਨਾ ਤੁਹਾਨੂੰ ਜਾਣਕਾਰੀ ਹੈ ਜਿਹੜੀ ਇਸ ਚੀਜ਼ ਬਾਰੇ ਵੀ ਦਿੱਤੀ ਜਾਵੇ। ਤੇ ਲੱਤ ਆ ਜਿਹੜੀ ਕਾਫੀ ਹੱਦ ਤੱਕ ਹੁਣ ਸਿੱਧੀ ਵੀ ਹੁੰਦੀ ਆ ਤੇ ਥੱਲੇ ਵੀ ਲਾਉਂਦੀ ਆ ਮੁਰਗੀ। ਤੇ ਆਪਾਂ ਤੁਹਾਨੂੰ ਦਿਖਾਵਾਂਗੇ ਸਾਰੀ ਵੀਡੀਓ ਵੀ ਕਿਵੇਂ ਹੁਣ ਥੋੜ੍ਹਾ ਜਿਹਾ ਸਹਿਮ ਗਈ ਆ, ਡਰ ਗਈ ਆ। ਇੱਕ ਪਾਣੀ ਆ ਥੋੜ੍ਹਾ ਜਿਹਾ ਉਹ ਠੰਡਾ ਸੀ, ਕੋਸਾ ਪਾਣੀ ਨਹੀਂ ਸੀ, ਥੋੜ੍ਹਾ ਜਿਹਾ ਡਰ ਗਈ ਆ ਵੀ ਸਵੇਰੇ ਸਵੇਰੇ ਮੈਨੂੰ ਪਾਣੀ ਦੇ ਵਿੱਚ ਡੋਬ ਦਿੱਤਾ। ਪਰ ਮੁਰਗੀ ਆ ਜਿਹੜੀ ਬਹੁਤ ਜ਼ਿਆਦਾ ਇਹਦੀ ਲੱਤ ਨੂੰ ਫਰਕ ਪਿਆ ਆ। ਤੇ ਇੱਕ ਗੱਲ ਦਾ ਤੁਸੀਂ ਖਿਆਲ ਰੱਖਣਾ, ਜੇਕਰ ਤੁਹਾਡੇ ਕੋਈ ਜਾਨਵਰ ਬਿਮਾਰ ਹੋ ਗਿਆ ਜਾਂ ਉਹਦੀ ਲੱਤ ਲੁੱਤ ਟੁੱਟ ਗਈ ਆ ਤੇ ਉਹਨੂੰ ਅਲੱਗ ਰੱਖਣਾ ਆ ਤੁਸੀਂ। ਮੈਂ ਚਾਰ ਪੰਜ ਦਿਨ ਤੋਂ ਇਹਨੂੰ ਅਲੱਗ ਰੱਖ ਰਹੀ ਹਾਂ। ਜਿੱਦਣ ਦੀ ਇਹਦੀ ਲੱਤ ਟੁੱਟੀ ਆ ਨਾ, ਇਹ ਜਿਹੜਾ ਆਪਾਂ ਪਹਿਲਾਂ ਖੁੱਡਾ ਦਿਖਾਇਆ ਤੁਹਾਨੂੰ, ਇਹਦੇ ਵਿੱਚ ਇਹਨੂੰ ਕੱਲੀ ਨੂੰ ਰੱਖ ਰਹੀ ਹਾਂ। ਤੇ ਹੁਣ ਮੈਂ ਇਹਨੂੰ ਰੱਖ ਦਿੱਤਾ ਧੁੱਪੇ। ਠੀਕ ਆ, ਧੁੱਪੇ ਥੋੜ੍ਹੀ ਜਿਹੀ ਗਰਮੈਸ਼ ਮਿਲੂਗੀ, ਠੰਡਾ ਪਾਣੀ ਸੀ, ਠੰਡ ਦੇ ਦਿਨ ਆ, ਫਰਵਰੀ ਮਹੀਨਾ ਹਜੇ, ਸਵੇਰੇ ਸਵੇਰੇ ਠੰਡ ਹੁੰਦੀ ਆ। ਤੇ ਤੁਸੀਂ ਦੇਖ ਲਓ ਵੀ ਇਹ ਦੋਨੇ ਲੱਤਾਂ 'ਤੇ ਭਾਰ ਪਾ ਕੇ ਖੜ੍ਹੀ ਆ। ਠੀਕ ਆ, ਮੈਂ ਤੁਹਾਨੂੰ ਕਿਹਾ ਨਾ ਕਿ ਫਿਫਟੀ ਫਿਫਟੀ ਜਿਹੜਾ ਫਰਕ ਆ ਉਹ ਪੈ ਗਿਆ ਆ, ਪੰਜਾਹ ਪਰਸੈਂਟ ਜਿਹੜਾ ਫਰਕ ਆ ਉਹ ਪੈ ਗਿਆ ਆ।
ਉਹ ਦੋਨਾਂ ਲੱਤਾਂ ਦੇ ਭਾਰ ਖੜ੍ਹੀ ਆ। ਜਿਸ ਦਿਨ ਇਹਦੀ ਲੱਤ ਆ ਜਿਹੜੀ ਟੁੱਟੀ ਸੀ, ਇੱਕ ਲੱਤ 'ਤੇ ਭਾਰ ਆਉਂਦਾ ਸੀਗਾ, ਦੂਸਰੀ ਲੱਤ 'ਤੇ ਭਾਰ ਨਹੀਂ ਸੀ ਆਉਂਦਾ ਬਿਲਕੁਲ ਵੀ। ਨਹੀਂ ਇਹ ਖੜ੍ਹਦੀ ਸੀ, ਬਿਲਕੁਲ ਵੀ ਲੱਤ ਆ ਜਿਹੜੀ ਥੱਲੇ ਨਹੀਂ ਲਾਉਂਦੀ ਸੀਗੀ। ਅਤੇ ਇਸ ਤੋਂ ਬਿਨਾਂ ਮੈਂ ਕੁਛ ਵੀ ਨਹੀਂ ਕੀਤਾ ਹੈਗਾ, ਨਾ ਮੈਂ ਇਹਨੂੰ ਕੋਈ ਦਵਾਈ ਦਿੱਤੀ ਆ, ਨਾ ਮੈਂ ਕੁਛ ਹੋਰ ਕੀਤਾ। ਮੈਂ ਸਿਰਫ ਸਵੇਰੇ ਤੜਕੇ ਉੱਠ ਕੇ ਇਹਨੂੰ ਬੇਹੇ ਪਾਣੀ ਦੇ ਵਿੱਚ ਇਹਦੀ ਲੱਤ ਨੂੰ ਰੱਖਿਆ ਅਤੇ ਇੱਕ ਬਾਕੀ ਮੁਰਗੀਆਂ ਨਾਲੋਂ ਇਹਨੂੰ ਅਲੱਗ ਰੱਖਿਆ ਕੁਛ ਦਿਨਾਂ ਦੇ ਲਈ। ਪਰ ਅੱਜ ਆਪਾਂ ਇਹਨੂੰ ਬਾਕੀ ਮੁਰਗੀਆਂ ਦੇ ਵਿੱਚ ਛੱਡਾਂਗੇ ਤਾਂ ਕਿ ਇਹ ਤੰਦਰੁਸਤ ਹੋ ਜਾਵੇ ਚੰਗੀ ਤਰ੍ਹਾਂ। ਅਤੇ ਬਾਕੀ ਮੁਰਗੀਆਂ ਦੇ ਵਿੱਚ ਆਪਾਂ ਇਹਨੂੰ ਛੱਡ ਦਿੱਤਾ। ਤੁਸੀਂ ਦੇਖ ਸਕਦੇ ਆ ਬਈ ਖੜ੍ਹੀ ਆ ਬਿਲਕੁਲ, ਅਤੇ ਹਾਲਾਂਕਿ ਲੱਤ ਆ ਥੋੜ੍ਹੀ ਘੱਟ ਲਾ ਰਹੀ ਆ ਥੱਲੇ, ਲੱਗ ਜੂ ਸ਼ਾਮ ਤੱਕ, ਕਿਉਂਕਿ ਜ਼ਿਆਦਾ ਵੀ ਆਪਾਂ ਇਹਨਾਂ ਨੂੰ ਬਾਕੀ ਮੁਰਗੀਆਂ ਨਾਲੋਂ ਅਲੱਗ ਨਹੀਂ ਰੱਖ ਸਕਦੇ ਹੈਗੇ, ਫਿਰ ਇਹਨੂੰ ਜੱਕ ਪੈ ਜਾਣੀ ਆ। ਠੀਕ ਆ, ਜੇਕਰ ਆਪਾਂ ਇਹਨੂੰ ਜ਼ਿਆਦਾ ਟਾਈਮ ਲਈ ਅਲੱਗ ਰੱਖਾਂਗੇ, ਫਿਰ ਇਹਨੂੰ ਜੱਕ ਜਿਹੀ ਪੈ ਜਾਣੀ ਆ ਕਿ ਬਈ ਮੈਨੂੰ ਇੱਥੇ ਹੀ ਖਾਣ ਨੂੰ ਮਿਲੀ ਜਾਂਦਾ, ਬਸ ਠੀਕ ਆ। ਅਤੇ ਇਸ ਲਈ ਬਾਕੀ ਮੁਰਗੀਆਂ ਦੇ ਵਿੱਚ ਆਪਾਂ ਅੱਜ ਪੰਜ ਛੇ ਦਿਨ ਬਾਅਦ ਇਹਨਾਂ ਨੂੰ ਇਹਨੂੰ ਛੱਡ ਦਿੱਤਾ ਅਤੇ ਅੱਜ ਫਰਕ ਵੀ ਆ। ਅਤੇ ਜੇਕਰ ਤੁਹਾਡਾ ਵੀ ਕਿਸੇ ਜਾਨਵਰ ਦੀ ਕੋਈ ਅੰਗ ਪੈਰ ਟੁੱਟਦਾ ਅਤੇ ਬੇਹਾ ਪਾਣੀ ਆ ਜਿਹੜਾ ਪਾ ਕੇ ਉਹਨੂੰ ਤੁਸੀਂ ਠੀਕ ਕਰ ਸਕਦੇ ਆ। ਇਹ ਜਿਹੜਾ ਤਰੀਕਾ ਆ, ਇਹ ਬਿਲਕੁਲ ਅਜਮਾਇਆ ਹੋਇਆ। ਮੈਂ ਇਸ ਤੋਂ ਪਹਿਲਾਂ ਵੀ ਮੁਰਗੇ 'ਤੇ ਵੀ ਅਜਮਾਇਆ। ਇੱਕ ਮੁਰਗਾ ਹੈ ਜਿਹੜਾ, ਉਹਦੀ ਲੱਤ ਜਿਹੜੀ ਮੱਝ ਦੇ ਪੈਰ ਰੱਖ ਦਿੱਤਾ ਸੀ, ਉਹ ਵੀ ਆਪਾਂ ਉਹਦੇ 'ਤੇ ਵੀ ਅਜਮਾਇਆ ਅਤੇ ਉਹ ਵੀ ਠੀਕ ਹੋ ਗਿਆ ਸੀ। ਇਸ ਤੋਂ ਪਹਿਲਾਂ ਕਾਫੀ ਸਾਲ ਪਹਿਲਾਂ ਸਾਡੀ ਜਿਹੜੀ ਮੱਝ ਆ, ਉਹਦੀ ਛੋਟੀ ਕੱਟੀ ਸੀ, ਉਹਦੇ 'ਤੇ ਵੀ ਸੇਮ ਇਹੀ ਜਿਹੜਾ ਆਪਾਂ ਨੁਕਤਾ ਅਪਣਾਇਆ ਸੀ ਅਤੇ ਮੱਝ ਦੀ ਲੱਤ ਆ ਜਿਹੜੀ ਠੀਕ ਹੋ ਗਈ ਸੀ। ਅਤੇ ਇਹ ਜਿਹੜਾ ਇਲਾਜ ਆ, ਘਰੇਲੂ ਨੁਕਤਾ ਆ, ਇਹ ਸਾਡੇ ਬਜ਼ੁਰਗਾਂ ਨੇ ਹੀ ਦੱਸਿਆ ਹੋਇਆ ਸਾਨੂੰ ਅਤੇ ਆਪਾਂ ਕਰੀਦਾ ਜ਼ਰੂਰ ਆ। ਅਤੇ ਆਹ ਹੁਣ ਸ਼ਾਮ ਦਾ ਟਾਈਮ ਆ ਅਤੇ ਮੁਰਗੀ ਠੀਕ ਆ, ਕਾਫੀ ਹੱਦ ਤੱਕ ਫਰਕ ਪੈ ਗਿਆ, ਭਾਰ ਵੀ ਦਿੰਦੀ ਆ। ਅਤੇ ਵੈਸੇ ਹੁਣ ਵੀ ਆਪਾਂ ਇਹਨੂੰ ਅੱਜ ਵੀ ਅਲੱਗ ਹੀ ਖੁੱਡੇ ਵਿੱਚ ਰੱਖਾਂਗੇ ਹਜੇ, ਕਿਉਂਕਿ ਪ੍ਰੋਪਰ ਆ ਜਿਹੜੀ ਠੀਕ ਨਹੀਂ ਹੈਗੀ ਮੁਰਗੀ ਹਜੇ, ਅਤੇ ਹੋ ਜਾਣੀ ਆ ਠੀਕ ਲਗਾਤਾਰ ਪਾਣੀ ਬੇਹਾ ਪਾਉਣ ਦੇ ਨਾਲ। ਸੋ ਤੁਹਾਡੇ ਕੋਲ ਵੀ ਜੇ ਕੋਈ ਇਹੋ ਜਿਹਾ ਜਾਨਵਰ ਹੈਗਾ ਆ, ਤਾਂ ਉਹਦੀ ਲੱਤ 'ਤੇ ਬੇਹਾ ਪਾਣੀ ਪਾਓ, ਤਾਂ ਜਿਹੜਾ ਤੁਸੀਂ ਕੋਈ ਵੀ ਅੰਗ ਪੈਰ ਆ ਜਿਹੜਾ ਜਾਨਵਰ ਦਾ, ਉਹ ਜੁੜ ਜਾਂਦਾ ਹੈ ਬੇਹੇ ਪਾਣੀ ਦੇ ਨਾਲ। ਸੋ ਜਾਣਕਾਰੀ ਵਧੀਆ ਲੱਗੀ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ। ਧੰਨਵਾਦ।